ਹੇ ਗੁਰਜੀ ਦਾ ਖਾਲਸਾ ਵਾਹੇ ਗੁਰਜੀ ਕੀ ਫਤਿਹ ਇਹ ਫਚਾਣੇ ਕੀ ਗਿਆ ਕੋਈ ਇੱਥੇ ਆਕੇ ਤਾਂ ਹਰ ਕੋਈ ਇਸਲਾਮ ਕਰਦਾ ਹੈ ਬਾਈ ਬੱਚਿਆਂ ਕੋਲੋਂ ਬੜੀ ਪੱਠੀ ਭੁੱਲ ਹੋਈਆ ਇਹ ਸਰਹੰਦ ਦੇ ਨਵਾਬ ਵਸੀਰ ਖਾਨ ਦਾ ਦਰਬਾਰ ਹੈ ਇੱਥੇ ਕੋਈ ਵੀ ਬੰਦਾ ਆਕੇ ਕਿਸੇ ਵੀ ਗੁਰੂ ਦੀ ਫਤਿਹ ਨਹੀਂ ਬੁਲਾ ਸਕਦਾ ਚਲੋ ਬੱਚੋ ਨਵਾਬ ਸਾਹਿਬ ਕੋਲੋਂ ਮਾਫੀ ਮੰਗੋ ਤੇ ਆਦਬ ਨਾਜ਼ ਸਿਰ ਚੁਕਾ ਕੇ ਸलाम ਕਰੋ ਅਸੀਂ ਵਾਹਿਗੁਰੂ ਵਿੱਚ ਯਕੀਨ ਰੱਖਦੇ ਹਾਂ ਉਸੇ ਪਰਮਾਤਮਾ ਅੱਗੇ ਝੁਕਦੇ ਹਾਂ ਜੋ ਆਤਮਾ ਦੇ ਰੂਪ ਵਿੱਚ ਹਰ ਕਿਸੇ ਦੇ ਅੰਦਰ ਵੱਸਦਾ ਹੈ ਉਸ ਤੋਂ ਬਿਨਾਂ ਸੀ ਆਪਣਾ ਸਿਰ ਹੋਰ ਕਿਸੇ ਦੇ ਸਾਹਮਣੇ ਨਹੀਂ ਝੁਕਾਉਂਦੇ ਇਹ ਕਾਫਰਾ ਦੀ ਬੋਲੀ ਹੈ ਕਾਫਰ ਉਹ ਜਿਹੜਾ ਤਲਵਾਰ ਦੀ ਲੋਕ